ਕੱਦੂ ਵੀ ਆਪ ਕਰਨੇ, ਪਨੀਰੀ ਵੀ ਬੀਜਣੀ ਤੇ ਆਹ ਖੇਤੀ ਵੀ ਆਪ ਕਰਨੀ ਆ। ਨਾ, ਮੈਨੂੰ ਕੋਈ ਮੁਸ਼ਕਲ ਨਹੀਂ ਆਉਂਦੀ। ਸਵੇਰੇ 4:30 ਵਜੇ ਉੱਠ ਕੇ ਪੈਲੀਆਂ ਦਾ ਪਾਣੀ ਬੰਨ੍ਹ ਕੇ 2 ਕਿੱਲੇ ਕੱਦੂ ਕਰਕੇ ਆਈ ਆ ਟਰੈਕਟਰ ਦੇ ਨਾਲ। ਅਸੀਂ ਯੂਪੀ ਵਾਲਿਆਂ ਨੂੰ ਹੁਣ ਪੰਜਾਬ 'ਚ ਨਹੀਂ ਨਾ ਹੋਣ ਦੇਣਾ, ਅਸੀਂ ਸਾਰੇ ਕੰਮ ਆਪ ਕਰਨੇ ਯਾਰ ਕੀ।
ਅੱਛਾ।
ਅਸੀਂ ਯੂਪੀ ਵਾਲੇ ਕਹਿੰਦੇ ਨਾ ਵੀ ਇਹਨਾਂ ਨੇ ਰਾਜ ਕਰਨਾ, ਅਸੀਂ ਇਹਨਾਂ ਨੂੰ ਨਹੀਂ ਰਾਜ ਕਰਨ ਦੇਣਾ, ਅਸੀਂ ਆਪ ਰਾਜ ਕਰਨਾ। 14-15 ਸਾਲ ਹੋ ਗਏ ਆ। ਅੱਛਾ। ਆਪਣੀ ਖੇਤੀ ਕਰਦਿਆਂ ਨੂੰ।
ਅੱਛਾ, ਕਿੰਨੇ ਕਿੱਲੇ 'ਚ ਕਰਦੇ ਜੀ?
ਮੇਰੀ 10 ਏਕੜ ਜ਼ਮੀਨ ਆ ਆਪਣੀ, 10 ਏਕੜ ਦੀ ਖੇਤੀ ਕਰਨੀ ਹੁੰਦੀ ਆ। ਆ ਤੇ ਬੰਦਿਆਂ ਨੂੰ ਪਿੱਛੇ ਛੱਡ ਕੇ ਸਾਰੇ ਕੰਮ ਆਪ ਕੀਤੇ ਆ।
ਅੱਛਾ।
ਮੈਨੂੰ ਤਾਂ ਬੰਦਿਆਂ ਨਾਲ ਦੀ ਕੋਈ ਦਿੱਕਤ ਨਹੀਂ ਆਈ।
ਪੰਜਾਬ ਦੇ ਵਿੱਚ ਝੋਨੇ ਦੀ ਲਵਾਈ ਸ਼ੁਰੂ ਹੋ ਚੁੱਕੀ ਹੈ, ਤਾਂ ਅਕਸਰ ਇਹਨਾਂ ਦਿਨਾਂ 'ਚ ਸਮੱਸਿਆ ਆਉਂਦੀ ਹੈ ਕਿ ਲੇਬਰ ਨਹੀਂ ਲੱਭਦੀ। ਤਾਂ ਲੋਕ ਕਈ ਵਾਰ ਜੱਟ ਜ਼ਿਮੀਂਦਾਰ ਜਿਹੜੇ ਨੇ ਉਹ ਸਟੇਸ਼ਨ ਤੇ ਜਾਂਦੇ ਨੇ ਤਾਂ ਲੇਬਰ ਨੂੰ ਆਪਣੇ ਪਿੰਡਾਂ 'ਚ ਲੈ ਕੇ ਆਉਂਦੇ ਨੇ ਤਾਂ ਕਿ ਉਹਨਾਂ ਦਾ ਝੋਨਾ ਲਾ ਸਕੇ। ਪਰ ਅੱਜ ਅਸੀਂ ਤੁਹਾਨੂੰ ਪੰਜਾਬ ਦੀ ਇੱਕ ਐਸੀ ਮਹਿਲਾ ਕਿਸਾਨ ਦੇ ਨਾਲ ਮਿਲਾਉਣ ਜਾ ਰਹੇ ਹਾਂ ਜੋ ਕਿ ਖੇਤਾਂ 'ਚ ਸਾਰਾ ਕੰਮ ਆਪ ਕਰਦੇ ਨੇ, ਝੋਨਾ ਵੀ ਆਪ ਲਾਉਂਦੇ ਨੇ ਔਰ ਕਿਸੇ ਤਰ੍ਹਾਂ ਦੀ ਕੋਈ ਵੀ ਲੇਬਰ ਨਹੀਂ ਰੱਖਦੇ ਔਰ ਇੱਥੋਂ ਤੱਕ ਕਿ ਅੱਧੇ ਕਿੱਲੇ, ਕਿੱਲੇ 'ਚ ਨਹੀਂ ਬਲਕਿ 4 ਤੋਂ 5 ਕਿੱਲਿਆਂ ਦੇ ਵਿੱਚ ਖੁਦ ਹੀ ਝੋਨਾ ਲਾਉਂਦੇ ਨੇ। ਜੀ ਹਾਂ, ਗੱਲ ਕਰ ਰਹੇ ਹਾਂ ਅੰਮ੍ਰਿਤਸਰ ਦੇ ਪਿੰਡ ਮੈਨੀਆਂ ਖੁਆਰਾ ਦੀ ਰਾਜਵਿੰਦਰ ਕੌਰ ਦੇ ਨਾਲ, ਜੋ ਕਿ ਸਾਰਾ ਕੰਮ ਖੁਦ ਕਰਦੀ ਹੈ ਔਰ ਇੱਕ ਮਿਸਾਲ ਬਣੀ ਹੈ। ਤਾਂ ਜਿਹੜੇ ਲੋਕ ਅੱਜਕੱਲ੍ਹ ਕਹਿੰਦੇ ਨੇ ਕਿ ਅਸੀਂ ਕੰਮ ਨਹੀਂ ਕਰ ਸਕਦੇ, ਤਾਂ ਉਹਨਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਮਿਸਾਲ ਬਣ ਕੇ ਸਾਹਮਣੇ ਆਈ ਹੈ ਰਾਜਵਿੰਦਰ ਕੌਰ। ਤਾਂ ਇਹ ਇਹਨਾਂ ਦਾ ਨਾਮ ਰਾਜੀ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਖੁਦ ਆਪਣੇ ਇਸ ਵੇਲੇ ਜਿਹੜਾ ਖੇਤ ਹੈ ਉਸ ਨੂੰ ਪਹਿਲਾਂ ਕੱਦੂ ਕੀਤਾ ਤੇ ਕੱਦੂ ਕਰਨ ਤੋਂ ਬਾਅਦ ਉਹਦੇ ਵਿੱਚ ਝੋਨਾ ਲਾਉਣ ਦਾ ਕੰਮ ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ ਔਰ ਇੱਕ ਅਗਾਂਹ ਵਧੂ ਫਾਰਮਰ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਨਾ ਤੇ ਇਹ ਨਾੜ ਨੂੰ ਅੱਗ ਲਾਉਂਦੇ ਨੇ, ਤਾਂ ਚੰਗੀ ਖੇਤੀ ਕਰਦੇ ਨੇ, ਚੰਗੇ ਕਾਸ਼ਤਕਾਰ ਨੇ। ਤਾਂ ਤੁਸੀਂ ਵੇਖੋ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਵੱਲੋਂ ਪ੍ਰੋਪਰ ਤਰੀਕੇ ਦੇ ਨਾਲ, ਜਿਸ ਤਰੀਕੇ ਦੇ ਨਾਲ ਝੋਨੇ ਦੀ ਲਵਾਈ ਹੁੰਦੀ ਹੈ, ਉਹ ਇੱਥੇ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਤੋਂ ਦਿਖਾ ਰਹੇ ਹਾਂ ਇਸ ਅਗਾਂਹ ਵਧੂ ਕਿਸਾਨ ਦੀਆਂ ਔਰ ਇਹਨਾਂ ਨਾਲ ਗੱਲਬਾਤ ਕਰਾਂਗੇ ਤਾਂ ਜਾਣਾਂਗੇ ਕਿ ਆਖਿਰਕਾਰ ਕਿਵੇਂ ਸ਼ੁਰੂਆਤ ਹੋਈ। ਭੈਣ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ, ਤੁਸੀਂ ਦੱਸੋ?
ਲੱਗੇ ਹੋ ਫਿਰ ਸਵੇਰੇ ਸਵੇਰੇ?
ਹਾਂਜੀ, ਲੱਗੇ ਲੱਗੇ ਸਵੇਰੇ ਸਵੇਰੇ।
ਤਾਂ ਭੈਣ ਜੀ, ਫਿਰ ਕਿਵੇਂ ਸਫ਼ਰ ਸ਼ੁਰੂ ਹੋਇਆ ਜੀ ਤੁਹਾਡਾ?
ਸਫ਼ਰ ਸ਼ੌਕ ਹੈਗਾ ਸੀ ਬਚਪਨ ਦੇ ਵਿੱਚ ਹੀ, ਤੇ ਫਿਰ ਥੋੜ੍ਹਾ ਜਿਹਾ ਟਰੈਕਟਰ ਦੀ ਦਿੱਕਤ ਆਉਂਦੀ, ਮੈਂ ਪਹਿਲਾਂ ਡਰਾਈਵਰੀ ਕਰ ਲਈਏ। ਫਿਰ ਡਰਾਈਵਰੀ ਕਰਕੇ ਕੱਦੂ ਵੀ ਆਪ ਕਰਨੇ, ਪਨੀਰੀ ਵੀ ਬੀਜਣੀ ਤੇ ਆਹ ਖੇਤੀ ਵੀ ਆਪ ਕਰਨੀ ਆ।
ਅੱਛਾ ਜੀ।
ਝੋਨਾ ਵੀ ਲਗਾਉਣਾ।
ਅੱਛਾ, ਨਹੀਂ, ਝੋਨਾ ਲਾਉਣ ਦੇ ਵਿੱਚ ਅਕਸਰ ਲੇਬਰ ਜਿਹੜੀ ਬਾਹਰੋਂ ਆਉਂਦੀ ਹੈ, ਉਹਨਾਂ 'ਚ ਤੇ ਤੁਹਾਡੇ 'ਚ ਕੀ ਫਰਕ ਹੈ?
ਉਹਨਾਂ ਦੇ ਵਿੱਚ ਫਰਕ ਕਿ ਉਹ ਝੋਨਾ ਜਿਹੜਾ ਉਹ ਲਾਉਂਦੇ ਆ ਆਪਣੇ ਹਿਸਾਬ ਤੇ ਵਿਰਲਾ, ਅਸੀਂ ਥੋੜ੍ਹੇ ਪੰਜਾਬੀ ਲੋਕ ਆ, ਆਪਾਂ ਆਪਣੇ ਹਿਸਾਬ ਤੇ ਲਾਉਣਾ ਆ।
ਅੱਛਾ।
ਉਹ ਵਿਰਲਾ ਲਾਉਂਦੇ, ਅਸੀਂ ਆਪਣੇ ਹਿਸਾਬ ਦੇ ਨਾਲ ਲਾਉਂਦੇ ਵਿਰਲਾ ਝੋਨਾ।
ਮੈਂ ਇਸ ਵੇਲੇ ਤੁਹਾਡੇ ਨਾਲ ਗੱਲ ਕਰ ਰਿਹਾ, ਤਾਂ ਇਹ ਉਹ ਝੋਨੇ ਤੇ ਇਹ ਝੋਨੇ 'ਚ ਕਿੰਨਾ ਕੁ ਫਰਕ ਹੈ?
ਬਹੁਤ ਜ਼ਿਆਦਾ ਫਰਕ ਆ ਜੀ। ਉਹ ਗਿੱਠ, ਦੋ ਗਿੱਠ ਦੇ, ਸਵਾ ਗਿੱਠ ਦੇ ਉੱਤੇ ਲਾਉਂਦੇ ਆ, ਡੇਢ ਤੇ ਅਸੀਂ ਗਿੱਠ ਦੇ ਉੱਪਰ ਝੋਨਾ ਲਾਉਂਦੇ ਆ।
ਅੱਛਾ, ਇੱਕ ਮੈਂ ਤੁਹਾਡੇ ਨਾਲ 2 ਮਿੰਟ ਗੱਲ ਕਰਨਾ ਚਾਹਾਂਗਾ।
ਹਾਂਜੀ।
ਤੇ ਇਹ ਕਿਵੇਂ ਤੁਹਾਨੂੰ ਮੁਸ਼ਕਲ ਨਹੀਂ ਆਉਂਦੀ, ਇੱਕ ਔਰਤ ਹੋਣ ਦੇ ਬਾਵਜੂਦ ਤੁਸੀਂ ਸਾਰਾ ਕੰਮ ਕਰਦੇ ਹੋ?
ਨਾ, ਮੈਨੂੰ ਕੋਈ ਮੁਸ਼ਕਲ ਨਹੀਂ ਆਉਂਦੀ। ਸਵੇਰੇ 4:30 ਵਜੇ ਉੱਠ ਕੇ ਪੈਲੀਆਂ ਦਾ ਪਾਣੀ ਬੰਨ੍ਹ ਕੇ 2 ਕਿੱਲੇ ਕੱਦੂ ਕਰਕੇ ਆਈ ਆ ਟਰੈਕਟਰ ਦੇ ਨਾਲ। ਹੁਣ ਸੁਹਾਗੇ ਮਾਰਨੇ ਆ ਸ਼ਾਮਾਂ ਨੂੰ, ਤਾਂ ਜਿਹੜਾ ਕੱਦੂ ਹੋਇਆ ਇਹ ਝੋਨਾ ਲਾਉਣਾ ਪਹਿਲਾਂ।
ਪਰ ਅੱਜ ਕੱਲ੍ਹ ਤੇ ਜ਼ਿਆਦਾਤਰ ਵੇਖਦੇ ਆ ਕਿ ਯੂਪੀ ਦੇ ਜਿਹੜੇ ਲੋਕ ਨੇ, ਪ੍ਰਵਾਸੀ ਲੋਕ ਨੇ, ਉਹੀ ਜ਼ਿਆਦਾਤਰ ਝੋਨਾ ਲਾ ਰਹੇ ਆ।
ਅਸੀਂ ਯੂਪੀ ਵਾਲਿਆਂ ਨੂੰ ਹੁਣ ਪੰਜਾਬ 'ਚ ਹੀ ਨਹੀਂ ਨਾ ਹੋਣ ਦੇਣਾ, ਅਸੀਂ ਸਾਰੇ ਕੰਮ ਆਪ ਕਰਨੇ ਯਾਰ ਕੀ।
ਅੱਛਾ।
ਅਸੀਂ ਯੂਪੀ ਵਾਲੇ ਕਹਿੰਦੇ ਨਾ ਵੀ ਇਹਨਾਂ ਨੇ ਰਾਜ ਕਰਨਾ, ਅਸੀਂ ਇਹਨਾਂ ਨੂੰ ਨਹੀਂ ਰਾਜ ਕਰਨ ਦੇਣਾ, ਅਸੀਂ ਆਪ ਰਾਜ ਕਰਨਾ।
ਆਪ ਰਾਜ ਕਰਨਾ।
ਆਪ ਰਾਜ ਕਰਨਾ।
ਅੱਛਾ, ਅੱਛਾ। ਨਹੀਂ ਤੇ ਪਰ ਇਹ ਜਿਹੜਾ ਹੈਗਾ ਕਿ ਅਕਸਰ ਅਸੀਂ ਵੇਖਦੇ ਹਾਂ ਕਿ ਲੇਬਰ ਦੀ ਗੱਲ ਕੀਤੀ ਜਾਂਦੀ ਹੈ, ਪੰਜਾਬੀ ਲੋਕ ਘੱਟ ਹੀ ਝੋਨਾ ਲਾਉਂਦੇ ਨਜ਼ਰ ਆਉਂਦੇ ਨੇ।
ਨਹੀਂ ਸਰ, ਬਿਲਕੁਲ ਗਲਤ ਗੱਲ ਆ, ਪੰਜਾਬੀ ਲੋਕ ਬਹੁਤ ਝੋਨਾ ਲਾਉਂਦੇ ਆ।
ਨਹੀਂ, ਔਰਤਾਂ ਬਹੁਤ ਘੱਟ ਵੇਖਣ ਨੂੰ ਮਿਲਦੀਆਂ, ਔਰ ਤੁਹਾਡੇ ਵਕਨ ਦੀ ਔਰਤ, ਜਿਹੜਾ ਤੁਸੀਂ ਦੱਸਿਆ ਕਿ ਸਾਰੇ ਕੰਮ
ਹਾਂਜੀ, ਸਾਰੇ ਕੰਮ ਆਪ ਕਰਦੀ ਖੇਤੀ ਦੇ, ਉਹ ਵੇਖਣ ਨੂੰ ਘੱਟ ਮਿਲਦੀਆਂ।
ਤੇ ਇਹ ਕਿੰਨੇ ਕੁ ਸਾਲ ਤੋਂ ਲਾ ਰਹੇ ਹੋ ਜੀ ਭੈਣ ਜੀ?
ਇਹ ਮੈਨੂੰ ਸਰ 14-15 ਸਾਲ ਹੋ ਗਏ ਆ। ਅੱਛਾ। ਆਪਣੀ ਖੇਤੀ ਕਰਦਿਆਂ ਨੂੰ।
ਅੱਛਾ, ਕਿੰਨੇ ਕਿੱਲੇ 'ਚ ਕਰਦੇ ਜੀ?
ਮੇਰੀ 10 ਏਕੜ ਜ਼ਮੀਨ ਆ ਆਪਣੀ। 10 ਏਕੜ ਦੀ ਖੇਤੀ ਕਰਨੀ ਹੁੰਦੀ ਆ।
ਅੱਛਾ।
ਹਾਂਜੀ।
ਤੇ 10 ਏਕੜ 'ਚ ਕੀ ਕੋਈ ਲਾਉਂਦੇ ਹੋ ਜੀ?
ਸਬਜ਼ੀ ਵੀ ਲਾਈ ਦੀ ਆ, ਮਤਲਬ ਹਰ ਰਲਵੀਂ ਚੀਜ਼ ਲਾਈ ਦੀ ਆ। ਜਿਵੇਂ ਕਿ ਝੋਨਾ ਲਾਈਦਾ, ਬਾਅਦ ਚ ਮਟਰ, ਕਣਕ, ਗੋਭੀ, ਹੋਰ ਵੀ ਜਿਹੜੀ ਚੀਜ਼ ਮਤਲਬ ਕਿ ਬਾਹਰ ਮੌਸਮ ਦੇ ਨਾਲ ਸਬਜ਼ੀ ਭਾਜੀ ਸਾਰੀ।
ਤਾਂ ਬਿਲਕੁਲ ਤੁਸੀਂ ਤਸਵੀਰਾਂ 'ਚ ਇਸ ਵੇਲੇ ਵੇਖ ਸਕਦੇ ਹੋ ਕਿ ਕਿਵੇਂ ਝੋਨੇ ਦੀ ਲਵਾਈ ਕੀਤੀ ਜਾ ਰਹੀ ਹੈ। ਤਾਂ ਭੈਣ ਜੀ, ਇੱਕ ਹੋਰ ਗੱਲ ਪੁੱਛਣੀ ਸੀ।
ਹਾਂਜੀ ਸਰ।
ਕਿ ਜਿਸ ਤਰੀਕੇ ਦੇ ਨਾਲ ਤੁਸੀਂ ਕੰਮ ਕਰਦੇ ਹੋ, ਹਾਂਜੀ, ਤਾਂ ਕਈ ਵਾਰ ਕਿਹਾ ਜਾਂਦਾ ਹੈ ਕਿ ਔਰਤਾਂ, ਔਰਤ ਸਭ ਤੋਂ ਵੱਡੀ ਗੱਲ ਹੈ, ਤੁਸੀਂ ਨਾਲ ਤੁਹਾਡੇ ਹੋਰ ਵੀ ਲੋਕ ਨੇ, ਹਾਂਜੀ, ਪਿੰਡ ਦੇ ਲੋਕ ਹੋਣਗੇ, ਹਾਂਜੀ। ਤਾਂ ਅਕਸਰ ਜਿਹੜਾ ਹੈ ਕਿ ਲੋਕ ਕਹਿੰਦੇ ਨੇ ਕਿ ਔਰਤਾਂ ਜਿਹੜੀਆਂ ਨੇ ਘੱਟ ਕੰਮ ਕਰਦੀਆਂ, ਬੰਦੇ ਜ਼ਿਆਦਾ ਕੰਮ ਕਰਦੇ ਆ। ਇੱਕ ਕਹਾਵਤ ਵੀ ਹੈਗੀ ਹੈ, ਕਹਿੰਦੇ ਯਾਰ ਜਨਾਨੀਆਂ ਵਾਲੀ ਗੱਲ ਕਰਤੀ।
ਉਹ ਸਰ ਗਲਤ ਗੱਲ ਆ, ਮੈਂ ਤੇ ਬੰਦਿਆਂ ਨੂੰ ਪਿੱਛੇ ਛੱਡ ਕੇ ਸਾਰੇ ਕੰਮ ਆਪ ਕੀਤੇ ਆ। ਅੱਛਾ। ਮੈਨੂੰ ਤਾਂ ਬੰਦਿਆਂ ਨਾਲ ਦੀ ਕੋਈ ਦਿੱਕਤ ਨਹੀਂ ਆਈ, ਮੈਂ ਤਾਂ ਸਾਰੇ ਖੇਤੀ ਜਿਸ ਤਰ੍ਹਾਂ ਟਰੈਕਟਰ ਵਾਹੁਣਾ, ਕੱਦੂ ਕਰਨੇ, ਸਭ ਤੋਂ ਔਖਾ ਆ ਕੱਦੂ ਦੇ ਵਿੱਚ ਸੁਹਾਗਾ ਮਾਰਨਾ ਤੇ ਕੱਦੂ ਵਾਹੁਣਾ। ਤੇ ਜੇ ਇਹ ਕੰਮ ਔਰਤ ਕਰ ਸਕਦੀ ਤੇ ਇਹਦੇ ਵਾਸਤੇ ਤਾਂ ਕੋਈ ਵੱਡੀ ਗੱਲ ਹੀ ਨਹੀਂ।
ਤੇ ਟ੍ਰੇਨਿੰਗ ਲਿੱਤੀ ਫਿਰ ਕੋਈ?
ਨਾ, ਟ੍ਰੇਨਿੰਗ ਆਪੇ ਲਈ ਪਰਮਾਤਮਾ ਵੱਲੋਂ ਹੀ।
ਅੱਛਾ, ਤੇ ਇਹ ਜਦੋਂ ਝੋਨਾ ਲਾਉਣ ਦੀ ਗੱਲ ਆਉਂਦੀ ਹੈ ਤਾਂ ਝੋਨੇ ਦੀ ਲਵਾਈ ਅੱਜ ਕੱਲ੍ਹ ਸਭ ਤੋਂ ਔਖਾ। ਇਸ ਵੇਲੇ ਅਸੀਂ ਸਟੇਸ਼ਨਾਂ ਤੇ ਦੇਖਦੇ ਲੋਕ ਤਰਲੇ ਮਾਰਦੇ ਆ ਬਾਹਰਲਿਆਂ ਦੇ।
ਹਾਂਜੀ।
ਤੇ ਤੁਸੀਂ?
ਅਸੀਂ ਸਰ ਕੋਈ ਵੇਖਿਆ ਨਾ ਵੀ ਨਹੀਂ, ਪੰਜਾਬੀ ਲੇਬਰ ਆਪਾਂ ਲੱਗੇ ਆ ਤੇ ਨਹੀਂ, ਪ੍ਰਵਾਸੀ ਲੇਬਰ ਨਹੀਂ ਲਿਆਂਦੀ ਅਸੀਂ। ਅੱਛਾ। ਆਪ ਹੀ ਆਪਣਾ ਆਪਣਾ ਪਰਿਵਾਰ ਲਾਉਣ ਡੇ ਆ ਵੇਖ ਲਓ।
ਤੇ ਪਨੀਰੀ ਵੀ ਪਹਿਲੇ ਆਪ ਤਿਆਰ ਕਰਦੇ ਹੋ?
ਪਨੀਰੀ ਵੀ ਆਪ ਤਿਆਰ ਕਰੀਦੀ ਆ।
ਅੱਛਾ, ਤੇ ਉਸ ਤੋਂ ਬਾਅਦ ਫਿਰ?
ਉਸ ਤੋਂ ਬਾਅਦ ਝੋਨਾ ਵੀ ਆਪ ਲਾਉਣਾ।
ਤੇ ਕਟਾਈ ਵੀ?
ਕਟਾਈ ਵੀ ਕਿਰਪਾਨ ਨਾਲ ਕਰਕੇ ਮੰਡੀਕਰਨ ਵੀ ਆਪ ਕਰਨਾ।
ਅੱਛਾ।
ਹਾਂਜੀ।
ਤੇ ਕਦੀ ਦਿੱਕਤ ਨਹੀਂ ਆਉਂਦੀ?
ਨਾ, ਦਿੱਕਤ ਕੋਈ ਨਹੀਂ ਆਉਂਦੀ।
ਪਿੰਡਾਂ 'ਚ ਮਿਸਾਲ ਹੋ ਤੁਸੀਂ ਵੈਸੇ।
ਪਿੰਡਾਂ 'ਚ ਮਿਸਾਲ ਆ।
ਅੱਛਾ, ਅੱਜ ਕੱਲ੍ਹ ਦੀ ਕੁੜੀਆਂ ਤੇ ਖਾਸ ਕਰ ਤੇ ਕਹਿੰਦੇ ਏਸੀ 'ਚੋਂ ਬਾਹਰ ਨਹੀਂ ਨਿਕਲਦੀਆਂ, ਤੇ ਤੁਸੀਂ ਤੇ
ਵੇਖ ਲਓ ਸਾਹਮਣੇ ਧੁੱਪ, ਏਸੀ ਨੂੰ ਤੇ ਛੱਡ ਗਏ ਅਸੀਂ ਤੇ। ਬਿਮਾਰੀ ਕੋਈ ਨਹੀਂ ਲੱਗਦੀ, ਆਪਾਂ ਬਾਹਰ ਦਾ ਕੰਮ ਕਰਦੇ।
ਅੱਛਾ, ਕਦੀ ਬਿਮਾਰ ਨਹੀਂ ਪੈਂਦੇ?
ਨਹੀਂ, ਨਹੀਂ ਪੈਂਦੇ ਬਿਮਾਰ। ਏਸੀ ਵਾਲਿਆਂ ਨੂੰ ਬਿਮਾਰੀਆਂ ਵੀ ਜ਼ਿਆਦਾ ਲੱਗਦੀਆਂ।
ਏਸੀ ਵਾਲਿਆਂ ਨੂੰ ਜ਼ਿਆਦਾ ਬਿਮਾਰੀਆਂ ਲੱਗਦੀਆਂ।
ਹਾਂਜੀ।
ਤੇ ਫਿਰ ਇਹ ਝੋਨਾ ਜਿਹੜਾ ਲਾਉਣ ਤੋਂ ਬਾਅਦ ਫਿਰ ਕਿਵੇਂ ਇਸ ਦੀ ਹੁਣ ਕੇਅਰ ਟੇਕਿੰਗ ਕਿਵੇਂ ਕੀਤੀ ਜਾਏ?
ਇਹਦੇ ਜਿਸ ਤਰ੍ਹਾਂ ਝੋਨਾ ਲਾ ਲਿਆ, 2-3 ਦਿਨ ਬਾਅਦ ਅਸੀਂ ਇਹਦੀ ਮਤਲਬ ਜਿਹੜੀ ਦਵਾਈ ਕਰਨੀ ਆ, ਦਵਾਈ ਕਰਕੇ ਤੇ ਬਾਅਦ ਦੇ ਵਿੱਚ ਹਫ਼ਤੇ ਬਾਅਦ ਇਹਨੂੰ ਖਾਦ ਦੀ ਬੋਰੀ ਬੋਰੀ ਪਾਉਣੀ ਆ। ਉਹ 'ਚ ਵੀ ਜੇ ਤੇ ਦਵਾਈ ਦੀ ਲੋੜ ਪਈ ਪੈਲੀ ਨੂੰ, ਉਹਦੇ ਵਿੱਚ ਦਵਾਈ ਰਲਾ ਕੇ ਪਾ ਦੇਣੀ ਆ। ਜੇ ਨਹੀਂ ਪਈ ਤੇ ਫਿਰ ਖਾਦ ਪਾਉਣੀ ਆ। ਫਿਰ ਹਫ਼ਤੇ ਬਾਅਦ ਮੈਂ ਤਿੰਨ ਤਿੰਨ ਬੋਰੀਆਂ ਖਾਦ ਪਾਉਣੀ ਆ। ਮਤਲਬ ਹਫ਼ਤੇ ਦੇ 8 ਦਿਨ ਦੀ ਵਾਰੀ ਆ ਗਈ, 8 ਦਿਨਾਂ ਬਾਅਦ ਬੋਰੀ ਬੋਰੀ ਫਿਰ ਪਾਉਣੀ ਕਿੱਲੇ ਨੂੰ।
ਅੱਛਾ, ਇਹ ਮਜਬੂਰੀ ਹੈ ਕਿ ਸ਼ੌਂਕ ਹੈ?
ਸ਼ੌਂਕ ਆ, ਮਜਬੂਰੀ ਨਹੀਂ, ਸ਼ੌਂਕ ਆ। ਬੜਾ ਮਨ ਖੁਸ਼ ਹੁੰਦਾ ਜਦੋਂ ਕੰਮ ਕਰੀਦਾ।
ਐ ਨਾ ਹੋਵੇ ਕਿ ਤੁਸੀਂ ਕੈਮਰੇ ਅੱਗੇ ਕਹਿੰਦੇ
ਨਾ, ਕੈਮਰੇ, ਤੁਸੀਂ ਜਦੋਂ ਮਰਜ਼ੀ ਵੇਖ ਸਕਦੇ ਜੇ ਮੈਨੂੰ। ਹੁਣ ਵੇਖ ਲਓ, ਮੈਂ ਟਰੈਕਟਰ ਤੇ ਚੜ੍ਹ ਜਾਣਾ, ਝੋਨਾ ਲਾ ਕੇ ਸ਼ਾਮਾਂ ਨੂੰ ਫਿਰ 2 ਕਿੱਲੇ ਕੱਦੂ ਕਰਨੇ। ਉੱਧਰ 1 ਕਿੱਲਾ ਆਹ ਕੱਦੂ ਹੋਇਆ, 1 ਕਿੱਲਾ ਉੱਧਰ ਵੀ ਕੱਦੂ ਹੋਇਆ, ਉਹ ਵੀ ਲਾ ਕੇ ਤੇ ਫਿਰ ਟਰੈਕਟਰ ਚਲਾ ਕੇ 2 ਕਿੱਲੇ ਫਿਰ ਤਿਆਰ ਕਰ ਲੈਣੇ ਆ।
ਤੇ ਪਨੀਰੀ ਵੀ ਆਪ ਤਿਆਰ ਕਰਦੇ ਹੋ?
ਪਨੀਰੀ ਵੀ ਆਪ ਤਿਆਰ ਕਰਦੇ।
ਕਿੰਨਾ ਕੁ ਖਰਚ ਬਚ ਜਾਂਦਾ?
ਖਰਚਾ ਬਚਦਾ ਹੀ ਆ ਕਿ ਜਿਵੇਂ ਹੁਣ ਆਪਾਂ ਇੱਕ ਮਜ਼ਦੂਰ ਨੂੰ ਦਿਹਾੜੀ ਦੇਣੀ ਆ 500-600 ਰੁਪਈਆ, 500 ਰੁਪਈਆ, ਉਹ ਬਚ ਜਾਂਦਾ ਆ। ਤੇ ਜਿਵੇਂ ਹੁਣ ਕਿ 5000 ਰੁਪਈਆ ਕਿੱਲੇ ਦੀ ਲਵਾਈ ਆ, ਉਹਦੇ ਵਿੱਚ ਵੀ ਥੋੜ੍ਹਾ ਫਰਕ ਪੈਂਦਾ ਆ।
ਸੋਸ਼ਲ ਮੀਡੀਆ ਤੇ ਬੜਾ ਆਂਦਾ ਕਿ ਪੰਜਾਬੀਆਂ ਨੂੰ ਕਹਿੰਦੇ ਲੋਕੀ ਆਪ ਝੋਨਾ ਲਾਓ, ਸਭ ਕੁਝ ਕਰੋ, ਲੇਬਰ ਦੀ ਲੋੜ।
ਤੇ ਸਾਰੇ ਜਦੋਂ ਫੋਰਨ ਜਾਈਦਾ, ਉੱਥੇ ਜਾ ਕੇ ਵੀ ਕੰਮ ਹੀ ਕਰਨਾ ਤੇ ਇੱਥੇ ਹੀ ਕਰ ਲਓ। ਅੱਛਾ। ਇੱਥੇ ਵਧੀਆ, ਉੱਥੇ ਜਾ ਕੇ ਵੀ ਆਪਾਂ ਗੁਲਾਮੀ ਕਰਨੀ ਤੇ ਇੱਥੇ ਆਪਣਾ ਘਰ ਦਾ ਕੰਮ ਕਰੋ। ਹਾਂ।
ਅੱਛਾ, ਪਨੀਰੀ ਵੀ ਖਾਸ ਤਿਆਰ ਕਰਦੇ ਹੋ ਤੁਸੀਂ?
ਪਨੀਰੀ ਵੀ ਖਾਸ ਤਿਆਰ।
ਦਿਖਾਓਗੇ?
ਹਾਂਜੀ।
ਤੇ ਕੀ ਖਾਸ ਹੈ ਜੀ ਇਸ ਪਨੀਰੀ 'ਚ?
ਵੇਖ ਲਓ ਖਾਸ, ਕੋਈ ਲਿੱਦੜ ਨਹੀਂ, ਕੋਈ ਗੱਲ ਨਹੀਂ ਕੋਈ।
ਦਿਖਾਓਗੇ?
ਹਾਂਜੀ।
ਤਾਂ ਬਿਲਕੁਲ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਤੁਸੀਂ ਦੇਖੋ ਕਿ ਪਨੀਰੀ ਵੀ ਉਹਨਾਂ ਵੱਲੋਂ ਖਾਸ ਤਿਆਰ ਕੀਤੀ ਜਾਂਦੀ ਹੈ ਤੇ ਇਹਦੀ ਤਿਆਰੀ 'ਚ ਹੀ ਮੇਨ ਕੰਮ ਹੁੰਦਾ, ਬਾਕੀ ਤੇ ਸਾਰਾ ਫਿਰ ਉਹ
ਬਾਕੀ ਤੇ ਸਾਰਾ ਵੀ ਮਤਲਬ ਚੱਲਦਾ ਹੀ ਆ, ਇਹਦੀ ਤਿਆਰੀ ਦਾ ਹੀ ਕੰਮ ਹੁੰਦਾ ਏ। 20 ਕੁ ਦਿਨ ਦੀ ਪਨੀਰੀ ਲਾਉਣੀ ਸ਼ੁਰੂ ਕਰ ਦਈਦੀ ਆ। ਅੱਛਾ। ਹਾਂਜੀ।
ਤੁਹਾਨੂੰ ਪਹਿਲੇ ਕੱਦੂ ਕੀਤਾ ਤੇ ਫਿਰ ਝੋਨਾ ਲਾਇਆ?
ਪਹਿਲਾਂ ਕੱਦੂ ਕੀਤਾ, ਫਿਰ ਝੋਨਾ ਲਾਇਆ, ਫਿਰ ਦੁੱਧ ਵੀ ਚੋਇਆ। ਦੁੱਧ ਦੀ ਡੇਅਰੀ ਤੇ ਵੀ ਦੁੱਧ ਪਾਇਆ। ਅੱਛਾ। ਤੇ ਡੇਅਰੀ ਤੇ ਦੁੱਧ ਪਾਉਣ ਦਾ ਵੀ ਕੰਮ ਕਰਨਾ। ਅੱਛਾ। ਤੇ ਝੋਨੇ ਲਾਉਣ ਦਾ ਵੀ ਕੰਮ ਕਰਨਾ, ਡੰਗਰ ਚੋਣ ਦਾ ਵੀ ਕੰਮ ਕਰਨਾ, ਸਾਰੇ ਕੰਮ ਕਰਨੇ ਘਰ ਦਾ। ਅੱਛਾ। ਜੇ ਰੋਟੀ ਬਣਾਉਣ ਦਾ ਟਾਈਮ ਮਿਲਿਆ ਤਾਂ ਫਿਰ ਰੋਟੀ ਬਣਾਉਣੀ ਆ।
ਪੰਜਾਬੀ ਬਾਹਰ ਬੜੇ ਜਾਂਦੇ ਆ ਅੱਜਕੱਲ੍ਹ।
ਪੰਜਾਬੀ ਉਹ ਬੇਵਕੂਫ ਆ ਜਿਹੜੇ ਜਾਂਦੇ ਆ, ਇੱਥੇ ਕੈਨੇਡਾ ਆ ਜੇ ਆਪਾਂ ਵਰਤੀਏ ਤੇ।
ਅੱਛਾ, ਕਹਿੰਦੇ ਜਿਹਨੂੰ ਆ ਗਿਆ ਤਰੀਕਾ, ਉਹਦਾ ਇੱਥੇ ਹੀ ਅਮਰੀਕਾ।
ਇੱਥੇ ਹੀ ਅਮਰੀਕਾ।
ਤੁਸੀਂ ਅਮਰੀਕਾ ਬਣਾ ਤਾ ਪੰਜਾਬ ਨੂੰ।
ਬਣਾ ਤਾ, ਬਣਾ ਤਾ ਅਮਰੀਕਾ ਪੰਜਾਬ ਨੂੰ।
ਅੱਛਾ, ਵੈਸੇ ਅਗਰ ਬੰਦਾ ਆਪ ਆਪਣਾ ਕੰਮਕਾਰ ਕਰੇ ਤਾਂ ਦਿੱਕਤ ਕੋਈ ਨਹੀਂ?
ਨਾ, ਕੋਈ ਦਿੱਕਤ ਨਹੀਂ ਆਉਂਦੀ।
ਪੈਸੇ ਲੱਭ ਜਾਂਦੇ ਆ?
ਪੈਸੇ ਲੱਭ ਜਾਂਦੇ ਆ। ਜਿਵੇਂ ਹੁਣ ਆਪਾਂ 50-70 ਹਜ਼ਾਰ ਰੁਪਈਏ ਨੂੰ, 55,000 ਰੁਪਈਏ ਨੂੰ ਪੈਲੀ ਠੇਕੇ ਤੇ ਦਿੰਨੀ ਆ, ਤੇ ਮੈਂ ਪਰ 75-75 ਹਜ਼ਾਰ ਦਾ, ਹਾਲੀ ਝੋਨਾ ਪੱਧਰਾ ਸੀ, 75-75 ਹਜ਼ਾਰ ਕਿੱਲੇ ਦਾ ਵੱਟਿਆ।
ਅੱਛਾ, ਤੇ ਲੇਬਰ ਕਿੰਨੀ ਪੈ ਜਾਂਦੀ, ਕਿੱਲੇ ਦੀ ਗੱਲ ਕੀਤੀ ਜਾਵੇ?
ਤੇ ਲੇਬਰ ਇਸ ਤਰ੍ਹਾਂ ਹੀ ਆ ਕਿ ਜਿਵੇਂ ਕਿ ਸਾਨੂੰ ਸਾਰਾ ਖਰਚਾ 10,000 ਦੇ ਅੰਦਰ ਅੰਦਰ ਹੀ ਆ ਜਾਂਦਾ ਆ ਕਿੱਲੇ ਦਾ।
ਤੇ ਜਿਹੜੇ ਲੋਕ ਬਾਹਰੋਂ ਲੇਬਰ ਲਵਾਉਂਦੇ?
ਉਹ ਉਹਨਾਂ ਨੇ ਤਾਂ ਫਿਰ ਲੱਗਣੀ ਆ ਲੇਬਰ, ਉਹਨਾਂ ਨੂੰ ਵੀ ਜ਼ਿਆਦਾ ਪੈਂਦਾ ਹੋਊਗਾ, 15,000 ਦੇ ਲਾਗੇ ਛਾਗੇ ਪੈ ਜਾਂਦਾ ਹੋਊਗਾ। ਤੇ ਆਪਾਂ ਨੂੰ ਤਾਂ ਘੱਟ ਹੀ ਪੈਂਦਾ, ਕਿਉਂਕਿ ਲੇਬਰ ਵੀ ਆਪ ਖੁਦ ਕਰਨੀ ਹੁੰਦੀ ਆ।
ਪੂਰੇ ਇਸ ਵੇਲੇ ਪਾਣੀ ਦੇ ਵਿੱਚ ਹੋ?
ਹਾਂ, ਪੂਰੇ ਪਾਣੀ ਦੇ ਵਿੱਚ ਆ।
ਹਾਂ।
ਵੇਖ ਲਓ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਪੈਰ ਇਸ ਵੇਲੇ ਪ੍ਰੋਪਰ ਤਰੀਕੇ ਦੇ ਨਾਲ ਜਿਹੜਾ ਉਹਨਾਂ ਵੱਲੋਂ ਝੋਨਾ ਲਾਉਣ ਦਾ ਕੰਮ ਕੀਤਾ ਜਾਂਦਾ ਹੈ। ਤਾਂ ਇੱਕ ਅਗਾਂਹ ਵਧੂ ਕਿਸਾਨ। ਤਾਂ ਮੰਡੀ ਜਾਂਦੇ ਹੋ ਤੇ ਆੜ੍ਹਤੀਏ ਨਾਲ ਫਿਰ ਕਿਵੇਂ ਹੁੰਦੀ ਹੈ? ਕਹਿੰਦੇ ਉੱਥੇ ਤੇ ਗਾਲ ਗੂਲ ਵੀ ਕੱਢਣੀ ਪੈ ਜਾਂਦੀ ਕਿਸੇ ਵੇਲੇ।
ਨਹੀਂ, ਉਹ ਉਹਨਾਂ ਨੂੰ ਪਤਾ ਕਿ ਇਹਨੂੰ ਗਾਲ ਨਹੀਂ ਕੱਢਣੀ।
ਟਰਾਲੀ ਲਾ ਦਈਦੀ ਤੇ ਪਹਿਲਾਂ ਕਹਿ ਦਈਦਾ ਸਾਡੀ ਟਰਾਲੀ ਲਾ ਲਓ।
ਅੱਛਾ।
ਸਾਡਾ ਤੋਲ ਕਰ ਲਓ ਤੇ ਅਸੀਂ ਚੱਲੇ ਜੀ।
ਤਾਂ ਤੋਲ ਵਗੈਰਾ ਵੀ ਸਾਰਾ ਖੁਦ ਆਪ ਕਰਦੇ ਹੋ?
ਹਾਂਜੀ, ਤੋਲ ਵਗੈਰਾ ਵੀ ਸਾਰਾ ਆਪ।
ਲੋਕਾਂ ਦੀ ਔਰਤਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਸੁਨੇਹਾ ਦੇਣੀ ਕਿ ਮੇਰੇ ਵਰਗੀਆਂ ਰਾਜੀ ਬਣੋ ਤੇ ਵਧੀਆ ਕੰਮ ਕਰੋ, ਘਰ ਦੇ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰੋ ਤੇ ਕੋਈ ਦਿੱਕਤ ਨਹੀਂ ਆਉਂਦੀ, ਗਰੀਬੀ ਆਉਂਦੀ ਨਹੀਂ।
ਅੱਛਾ, ਜੱਟ ਜ਼ਿਮੀਂਦਾਰ ਨੂੰ ਗਰੀਬੀ ਨਹੀਂ ਆ ਸਕਦੀ?
ਨਹੀਂ ਆ ਸਕਦੀ, ਜੇ ਖੁਦ ਆਪਾਂ ਆਪਣੀ ਖੇਤੀਬਾੜੀ ਕਰੀਏ ਤੇ।
ਭਾਵੇਂ 5 ਕਿੱਲੇ ਜ਼ਮੀਨ ਵੀ ਹੋਵੇ।
ਭਾਵੇਂ 5 ਕਿੱਲੇ ਵੀ ਜ਼ਮੀਨ ਹੋਵੇ, ਖੁਦ ਕਰਨਾ ਚਾਹੀਦਾ।
ਮੁੱਲ ਕਿਹਦਾ?
ਮੁੱਲ ਕਿਹਦਾ? ਕੰਮ ਦਾ, ਮਿਹਨਤ ਦਾ। ਜਿਹੜਾ ਕਿ ਆਪਾਂ ਆਪ ਕੰਮ ਕਰ ਲੈਣਾ ਖੁਦ, ਉਹਦਾ ਕੰਮ ਦਾ, ਮਿਹਨਤ ਦਾ ਮੁੱਲ ਆ।
ਬਹੁਤ ਵਧੀਆ ਲੱਗਾ ਜੀ ਤੁਹਾਡੇ ਨਾਲ ਗੱਲਬਾਤ ਕਰਕੇ, ਸ਼ੁਕਰੀਆ ਆਪਣਾ ਸਮਾਂ ਦੇਣ ਵਾਸਤੇ, ਕਿਉਂਕਿ ਝੋਨੇ ਦੀ ਲਵਾਈ ਦਾ ਅੱਜਕੱਲ੍ਹ ਸੀਜ਼ਨ ਹੈ। ਤੇ ਕਿੰਨੇ ਘੰਟੇ ਝੋਨਾ ਲਾਉਂਦੇ ਹੋ ਦਿਹਾੜੀ 'ਚ?
ਦਿਹਾੜੀ 'ਚ ਅਸੀਂ 5 ਵਜੇ ਲੱਗ ਜਾਂਦੇ ਆ, 12 ਵਜੇ ਤੀਕ ਲਾਈਦਾ।
ਅੱਛਾ, ਫਿਰ ਧੁੱਪ ਬਹੁਤ ਹੋ ਜਾਂਦੀ ਹੈ।
ਫਿਰ ਧੁੱਪ ਹੋ ਜਾਂਦੀ ਆ, ਫਿਰ ਸ਼ਾਮੀ 4:30 ਵਜੇ ਆਈਦਾ। ਤੇ 7 ਫਿਰ ਪਨੀਰੀ ਪੁੱਟਣ ਲੱਗ ਜਾਈਦਾ।
ਅੱਛਾ।
7 ਵਜੇ ਤੀਕ ਝੋਨਾ ਲਾਈਦਾ।
ਓਕੇ, ਤਾਂ ਚੱਲਦਾ ਰਹੇਗਾ ਜੀ ਸਫ਼ਰ ਏਦਾਂ ਜ਼ਿੰਦਗੀ ਦਾ?
ਹਾਂਜੀ, ਏਦਾਂ ਚੱਲਦਾ ਰਹੇਗਾ।
ਤੁਸੀਂ ਵਿਆਹ ਕਿਉਂ ਨਹੀਂ ਕਰਾਇਆ? ਇੱਕ ਹੋਰ ਚੀਜ਼, ਬੜਾ ਪਰਸਨਲ ਜਿਹਾ ਕੁਐਸਚਨ ਹੈ, ਬੁਰਾ ਤਾਂ ਨਹੀਂ ਲੱਗੇਗਾ ਤੁਹਾਨੂੰ?
ਨਹੀਂ, ਬੁਰਾ ਤਾਂ ਨਹੀਂ ਲੱਗਦਾ, ਮੈਨੂੰ ਸ਼ੌਕ ਨਹੀਂ ਹੈਗਾ ਵਿਆਹ ਕਰਾਉਣ ਦਾ।
ਕਿਉਂ?
ਕਿਸੇ ਦੀ ਗੁਲਾਮੀ ਨਹੀਂ ਕਰਨੀ।
ਅੱਛਾ, ਵਿਆਹ ਗੁਲਾਮੀ ਹੈ?
ਗੁਲਾਮੀ ਆ।
ਕਾਰਨ?
ਕਾਰਨ ਇਹੋ ਕਿ ਕਿਸੇ ਤੇ ਜਾ ਕੇ ਤੇ ਅਧੀਨ ਹੋਵਾਂਗੇ, ਕੀ ਫਾਇਦਾ? ਆਪਣੀ ਖੇਤੀਬਾੜੀ ਵਧੀਆ, ਐਸ਼ ਦੀ ਜ਼ਿੰਦਗੀ ਜੀਣ ਦੇ।
ਨਹੀਂ, ਪਰ ਵਿਆਹ ਕਰਾਉਣਾ ਤਾਂ ਇੱਕ ਗ੍ਰਸਤੀ ਦਾ ਇੱਕ ਨਿਯਮ ਵੀ ਮੰਨਿਆ ਗਿਆ ਨਾ।
ਨਹੀਂ ਮੰਨਿਆ ਜਾਂਦਾ ਨਿਯਮ।
ਹਾਂਜੀ?
ਨਹੀਂ ਮੰਨਿਆ ਜਾਂਦਾ।
ਨਹੀਂ ਗਾ ਨਿਯਮ?
ਨਹੀਂ ਹੈਗਾ।
ਅੱਛਾ ਅੱਛਾ, ਇੱਕ ਮਿੰਟ, ਮਤਲਬ ਵਿਆਹ ਕਰਾਉਣਾ ਗੁਲਾਮੀ ਤੁਹਾਡੇ ਵਾਸਤੇ?
ਗੁਲਾਮੀ ਆ, ਮੇਰੇ ਵਾਸਤੇ ਗੁਲਾਮੀ ਆ।
ਕਿਉਂ?
ਮੈਂ ਕਿਸੇ ਦਾ ਰੋਹਬ ਨਹੀਂ ਝੱਲਣਾ। ਆਪ ਪਾਉਣਾ।
ਅੱਛਾ, ਤੁਸੀਂ ਆਪ ਪਾਣਾ ਰੋਹਬ?
ਆਪ ਪਾਣਾ ਕਿਸੇ ਤੇ, ਆ ਕਿਸੇ ਦਾ ਨਹੀਂ ਝੱਲਣਾ।
ਅੱਛਾ, ਰੋਹਬ ਆਪ ਪਾਣਾ, ਕਿਸੇ ਦਾ ਸਹਿਣਾ ਨਹੀਂ।
ਸਹਿਣਾ ਨਹੀਂ।
ਤੇ ਪਿੰਡ 'ਚ ਕੋਈ ਲੜ ਪਵੇ ਤੇ ਫੇਰ ਵੱਟ ਨੂੰ ਲੈ ਕੇ ਝਗੜੇ ਬੜੇ ਹੋ ਜਾਂਦੇ ਪਿੰਡਾਂ 'ਚ।
ਪਿੰਡਾਂ 'ਚ ਵਾਧੂ ਝਗੜੇ ਚੱਲਦੇ, ਪਰਚੇ ਵੀ ਹੋ ਜਾਂਦੇ ਆ।
ਅੱਛਾ।
ਪਰਚੇ ਤੇ ਐਮਐਲਏ ਪਹਿਲਾਂ ਰੱਖਦੇ, ਜਦੋਂ ਲੋਕ ਸਭਾ ਇਲੈਕਸ਼ਨ ਲੰਘਦੀ ਉਦੋਂ ਪਤਾ ਪਰਚਾ ਹੋਣਾ, ਵਿਧਾਨ ਸਭਾ ਲੰਘਦੀ ਉਦੋਂ ਪਤਾ ਪਰਚਾ ਹੋਣਾ। ਇਲੈਕਸ਼ਨ ਤੋਂ ਬਾਅਦ ਪਰਚੇ ਦੀ ਵਾਰੀ ਆਉਂਦੀ।
ਪਰ ਕੰਮ ਚੱਲਦਾ ਰਹੇ।
ਕੰਮ ਚੱਲਦਾ ਰਹਿੰਦਾ, ਕੰਮ ਦੀ ਹਾਰ ਨਹੀਂ ਮੰਨੀ।
ਅੱਛਾ ਜੀ। ਤੇ ਵਿਆਹ ਨਹੀਂ ਕਰਾਉਣਾ?
ਨਾ, ਵਿਆਹ ਨਹੀਂ ਕਰਾਉਣਾ।
ਖੇਤੀ ਨਾਲ ਬਹੁਤ ਪਿਆਰ ਹੈ?
ਖੇਤੀ ਨਾਲ ਬਹੁਤ।
ਕਿੰਨਾ ਕੁ ਪਿਆਰ ਜੀ?
ਬਹੁਤ ਜ਼ਿਆਦਾ ਪਿਆਰ। ਵੇਖ ਲਓ ਪਿਆਰ, ਪਿਆਰ ਦਾ ਕਰਕੇ ਹੀ ਆ, ਸ਼ੌਂਕ ਤੇ ਪਿਆਰ ਹੀ ਆ।
ਸ਼ੁਕਰੀਆ ਜੀ ਗੱਲਬਾਤ ਸਮਾਂ ਦੇਣ ਵਾਸਤੇ ਆਪਣਾ। ਤਾਂ ਰਾਜਵਿੰਦਰ ਕੌਰ ਰਾਜੀ ਨਾਮ ਹੈ ਇਹਨਾਂ ਦਾ, ਤਾਂ ਇਹ ਖੇਤੀ ਕਰਦੇ ਨੇ। ਤਾਂ ਤੁਸੀਂ ਵੇਖੋ ਕਿ ਜਿੱਥੇ ਕਿ ਲੇਬਰ ਅੱਜ ਕੱਲ੍ਹ ਨਹੀਂ ਲੱਭ ਰਹੀ, ਅਕਸਰ ਲੋਕ ਇਹ ਬਹਾਨੇ ਮਾਰਦੇ ਨੇ, ਉੱਥੇ ਇਹ ਇੱਕ ਪੰਜਾਬ ਦੀ ਇੱਕ ਔਰਤ ਹੈ, ਧਾਕੜ ਕਿਸਾਨ ਹੈ। ਉਹਨਾਂ ਨੇ ਗੱਲਾਂ ਬਾਤਾਂ ਖੁੱਲ੍ਹ ਕੇ ਕੀਤੀਆਂ ਨੇ। ਖੁਦ ਝੋਨਾ ਲਾਉਂਦੇ ਨੇ, ਪਹਿਲੇ ਪਨੀਰੀ ਵੀ ਤਿਆਰ ਕਰਦੇ ਨੇ, ਕੱਦੂ ਵੀ ਕਰਦੇ ਨੇ ਤੇ ਕੱਦੂ ਤੋਂ ਬਾਅਦ ਜਿਹੜਾ ਹੈ ਉਹਨਾਂ ਵੱਲੋਂ ਝੋਨੇ ਦੀ ਲਵਾਈ ਵੀ ਆਪ ਲਾਈ ਜਾਂਦੀ ਹੈ। ਤਾਂ ਸਲਾਮ ਹੈ ਇਸ ਔਰਤ ਨੂੰ, ਉਮੀਦ ਕਰਦੇ ਹਾਂ ਹੋਰ ਵੀ ਔਰਤਾਂ ਇਸ ਤਰ੍ਹਾਂ ਅੱਗੇ ਆਉਣਗੀਆਂ ਔਰ ਖਾਸ ਕਰਕੇ ਜਿਹੜੀ ਸਾਡੀ ਡਿਪੈਂਡੈਂਸੀ ਜਿਹੜੀ ਇੱਕ ਪ੍ਰਵਾਸੀ ਲੋਕਾਂ ਦੇ ਉੱਤੇ ਹੈ, ਉਸ ਪ੍ਰਵਾਸੀ ਲੋਕਾਂ ਦੀ ਡਿਪੈਂਡੈਂਸੀ ਜਿਹੜੀ ਹੈ ਖਤਮ ਕਰਨ ਦੀ ਇੱਕ ਬਹੁਤ ਵੱਡੀ ਮਿਸਾਲ ਹੈ ਅੰਮ੍ਰਿਤਸਰ ਦੀ ਰਾਜਵਿੰਦਰ ਕੌਰ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।